ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗੁਰੂ ਕਿਰਪਾ ਪ੍ਰਾਪਰਟੀ ਐਡਵਾਈਜ਼ਰ YouTube channel ਵਿੱਚ ਤੁਹਾਡਾ ਸਵਾਗਤ ਹੈ ਜੀ। ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਸੀਂ ਇਸ ਚੈਨਲ ਵਿੱਚ ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਪਾਉਂਦੇ ਹਾਂ, ਜੋ ਕਿ ਮਾਲਕ ਵੇਚਣ ਲਈ ਕਹਿੰਦੇ ਨੇ ਜੀ। ਅੱਜ ਜੋ ਘਰ ਦੀ ਵੀਡੀਓ ਲੈ ਕੇ ਆਏ ਹਾਂ, ਵੱਡੇ ਬਾਰਾਂ ਮਰਲੇ ਇਸ ਦੀ ਜਗ੍ਹਾ ਹੈ ਜੀ। ਇਹ ਘਰ ਮੇਨ ਰੋਡ ਦੇ ਉੱਪਰ ਬਣਿਆ ਹੋਇਆ, ਬਾਹਰ ਦੋ ਦੁਕਾਨਾਂ ਬਣੀਆਂ ਹੋਈਆਂ ਹਨ। ਤੁਹਾਨੂੰ ਸਭ ਤੋਂ ਪਹਿਲਾਂ ਰੋਡ ਦਿਖਾ ਦਿੰਨੇ ਆ ਬਾਹਰ ਮੇਨ ਰੋਡ। ਆਹ ਦੇਖੋ ਜੀ, ਆਹ ਮੇਨ ਰੋਡ ਜਾ ਰਿਹਾ, ਠੀਕ ਹੈ ਜੀ। ਤੇ ਇੱਧਰਲੇ ਪਾਸੇ ਆ ਦੋ ਦੁਕਾਨਾਂ ਬਣੀਆਂ ਹੋਈਆਂ ਬਾਹਰ ਤੇ ਨਾਲ ਇਹਦੇ ਗੇਟ ਲੱਗਾ ਘਰ ਦੇ ਅੰਦਰ ਜਾਣ ਲਈ। ਆਹ ਪੂਰੀ ਫਰੰਟ ਆ ਘਰ ਦੀ, ਤੁਸੀਂ ਦੇਖ ਲਓ ਇੱਕ ਵਾਰੀ। ਦੁਕਾਨਾਂ ਦਾ ਜਿਹੜਾ ਸਾਈਜ਼ ਹੈ ਉਹ ਬਾਰਾਂ ਬਾਈ ਸੋਲਾਂ ਹੈ। ਦੋਨੋਂ ਦੁਕਾਨਾਂ ਬਾਰਾਂ ਬਾਈ ਸੋਲਾਂ, ਬਾਰਾਂ ਬਾਈ ਸੋਲਾਂ ਦੀਆਂ ਹਨ। ਸਾਰਾ ਪਰਿਵਾਰ ਬਾਹਰ ਵਾਲੇ ਦੇਸ਼ ਸੈੱਟ ਹੋਣ ਕਰਕੇ ਘਰ ਵੇਚ ਰਹੇ ਨੇ। ਸਾਰੀ ਫੈਮਿਲੀ ਬਾਹਰ ਹੀ ਸ਼ਿਫਟ ਹੋਈ ਹੋਈ ਹੈ, ਇਸ ਕਰਕੇ ਘਰ ਦਾ ਵੇਚਣ ਦਾ ਕਾਰਨ ਹੈ ਜੀ। ਆਹ ਦੇਖੋ ਜੀ, ਅੰਦਰ ਵੜਦਿਆਂ ਨਾਲ ਖੁੱਲ੍ਹਾ ਡੁੱਲ੍ਹਾ ਵਿਹੜਾ, ਆਹ ਸਾਰਾ ਵਿਹੜਾ ਬਣਿਆ ਹੋਇਆ ਤੇ ਬਾਹਰਲੇ ਪਾਸੇ ਹੀ ਦੋ ਵਾਸ਼ਰੂਮ ਬਣੇ ਹੋਏ ਹਨ। ਵਾਸ਼ਰੂਮ ਵਿੱਚ ਸਾਰੀ ਦੀਵਾਰਾਂ ਤੇ ਟਾਇਲ ਲੱਗੀ ਹੋਈ ਹੈ, ਫਰਸ਼ ਤੇ ਵੀ ਟਾਇਲ ਲੱਗੀ ਹੋਈ ਹੈ। ਬਾਕੀ ਟੂਟੀਆਂ ਦੀ, ਸ਼ਾਵਰ ਦੀ ਫਿਟਿੰਗ ਦਾ ਕੰਮ ਸਾਰਾ ਹੋਇਆ ਹੋਇਆ। ਬਾਹਰਲੇ ਪਾਸੇ ਵਾਸ਼ ਬੇਸਿਨ ਲੱਗਾ ਹੋਇਆ। ਪਾਣੀ ਲਈ ਘਰ ਵਿੱਚ ਸਮਰਸੀਬਲ ਬੋਰ ਹੋਇਆ ਹੋਇਆ ਤੇ ਨਾਲ ਸਰਕਾਰੀ ਟੂਟੀ ਦਾ ਵੀ ਕਨੈਕਸ਼ਨ ਆਇਆ ਹੋਇਆ। ਬਾਕੀ ਤੁਹਾਨੂੰ ਅੰਦਰੋਂ ਵੀ ਸਾਰਾ ਘਰ ਦਿਖਾ ਦਿੰਦੇ ਹਾਂ। ਦੇਖੋ ਜੀ, ਅੰਦਰ ਵੜਦਿਆਂ ਨਾਲ ਹੀ ਲੋਬੀ ਏਰੀਆ, ਸਾਰਾ ਪੱਥਰ ਲੱਗਾ ਹੋਇਆ ਜੀ ਘਰ 'ਚ। ਦੀਵਾਰਾਂ ਤੇ ਸਾਰਾ ਪੇਂਟ ਦਾ ਕੰਮ ਹੋਇਆ ਹੋਇਆ। ਘਰ ਵਿੱਚ ਤਿੰਨ ਬੈੱਡਰੂਮ ਬਣੇ ਹੋਏ ਹਨ, ਦੋ ਵਾਸ਼ਰੂਮ ਬਣੇ ਹੋਏ ਹਨ, ਇੱਕ ਵੱਡਾ ਸਟੋਰ ਰੂਮ ਬਣਿਆ ਹੋਇਆ ਅਤੇ ਇੱਕ ਕਿਚਨ ਬਣੀ ਹੋਈ ਹੈ। ਤੁਹਾਨੂੰ ਵਾਰੀ-ਵਾਰੀ ਸਾਰਾ ਦਿਖਾ ਦਿੰਦੇ ਹਾਂ। ਆਹ ਜੀ ਪਹਿਲਾ ਰੂਮ ਬਣਿਆ ਹੋਇਆ, ਰੂਮ ਕਾਫੀ ਖੁੱਲ੍ਹਾ ਡੁੱਲ੍ਹਾ ਬਣਿਆ ਹੋਇਆ। ਬਾਕੀ ਤੁਸੀਂ ਦੇਖ ਹੀ ਰਹੇ ਹੋ ਸਾਰਾ ਵੀਡੀਓ ਵਿੱਚ। ਹਰ ਰੂਮ ਵਿੱਚ ਦੋ ਦਰਵਾਜ਼ੇ ਲੱਗੇ ਹੋਏ ਹਨ, ਇੱਕ ਪਲਾਈ ਵਾਲਾ ਅਤੇ ਇੱਕ ਜਾਲੀ ਵਾਲਾ। ਆਹ ਦੇਖੋ ਜੀ, ਮਾਲਕਾਂ ਦੋਨੋਂ ਨੰਬਰ ਸਕਰੀਨ ਤੇ ਦੇ ਦਿੱਤੇ ਹਨ, ਨੜਿਨਵੇਂ ਇੱਕ ਸੌ ਉਣਾਹਠ ਤਰਤਾਲੀ ਤਿੰਨ ਸੌ ਅਠਾਈ, ਪਚਾਨਵੇਂ ਜ਼ੀਰੋ ਸੋਲਾਂ ਪੰਝੱਤਰ ਇੱਕ ਸੌ ਅੱਠ। ਇਹ ਜੀ ਘਰ ਦੇ ਮਾਲਕਾਂ ਦੇ ਨੰਬਰ ਹੈ, ਤੁਸੀਂ ਮਾਲਕਾਂ ਨੂੰ ਫੋਨ ਕਰਕੇ ਸਾਰੀ ਗੱਲ ਕਰ ਸਕਦੇ ਹੋ। ਆਹ ਜੀ ਦੂਜਾ ਰੂਮ ਬਣਿਆ ਹੋਇਆ, ਇਹ ਸਟੋਰ ਰੂਮ ਯੂਜ਼ ਕਰ ਰਹੇ ਨੇ। ਘਰ ਦੀ ਲੋਕੇਸ਼ਨ ਸਕਰੀਨ ਤੇ ਲਿਖ ਕੇ ਦੇ ਦਿੱਤੀ ਹੈ, ਤੁਸੀਂ ਨੋਟ ਕਰ ਲਓ। ਸਾਡੇ ਕਾਫੀ ਵੀਰਾਂ ਅਤੇ ਭੈਣਾਂ ਨੇ ਕਮੈਂਟ ਵਿੱਚ ਬੰਗੇ ਸਾਈਡ ਤੋਂ ਵੀਡੀਓ ਲਿਆਉਣ ਲਈ ਕਿਹਾ ਸੀ, ਤਾਂ ਉਹਨਾਂ ਦੀ ਡਿਮਾਂਡ ਨੂੰ ਮੁੱਖ ਰੱਖਦੇ ਹੋਏ ਆਪਾਂ ਉੱਧਰਲੀ ਵੀਡੀਓ ਲੈ ਕੇ ਆਏ ਹਾਂ ਜੀ। ਤੁਹਾਨੂੰ ਕਿਹੜੇ ਏਰੀਏ ਵਿੱਚ ਘਰ ਜਾਂ ਕੋਠੀ ਚਾਹੀਦੀ ਹੈ, ਤੁਸੀਂ ਕਮੈਂਟ ਵਿੱਚ ਦੱਸ ਸਕਦੇ ਹੋ ਜੀ। ਅਸੀਂ ਉੱਧਰ ਵਾਲੀ ਸਾਈਡ ਮੁਹੱਈਆ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਬਾਕੀ ਅਸੀਂ ਰੇਂਜ ਦੇ ਮੁਤਾਬਿਕ ਪਲੇਲਿਸਟ ਵੀ ਤਿਆਰ ਕਰ ਰਹੇ ਹਾਂ। ਤੁਸੀਂ ਆਪਣੀ ਰੇਂਜ ਦੇ ਮੁਤਾਬਿਕ ਪਲੇਲਿਸਟ ਵਿੱਚ ਜਾ ਕੇ ਘਰ ਕੋਠੀ ਦੀ ਚੁਆਇਸ ਕਰ ਸਕਦੇ ਹੋ ਜੀ। ਇੱਕ ਰੂਮ ਆਹ ਬਣਿਆ ਜੀ, ਆਹ ਵੀ ਰੂਮ ਕਾਫੀ ਖੁੱਲ੍ਹਾ ਡੁੱਲ੍ਹਾ ਬਣਿਆ ਹੋਇਆ।
ਚਾਰੋਂ ਰੂਮ ਕਾਫੀ ਖੁੱਲ੍ਹੇ ਡੁੱਲੇ ਬਣੇ ਹੋਏ ਹਨ ਤੇ ਇਹਨਾਂ ਦੇ ਸਾਹਮਣੇ ਪਾਸੇ ਕਿਚਨ ਬਣੀ ਹੋਈ ਹੈ। ਤੁਹਾਨੂੰ ਕਿਚਨ ਵੀ ਦਿਖਾ ਦਿੰਨੇ ਆ ਜੀ। ਆਹ ਦੇਖੋ ਜੀ, ਕਿਚਨ ਵਿੱਚ ਵੀ ਸਾਰਾ ਖਾਨਿਆਂ ਦਾ ਕੰਮ, ਲੱਕੜ ਦਾ ਕੰਮ ਹੋਇਆ ਹੋਇਆ। ਦੀਵਾਰ ਤੇ ਟਾਇਲ ਲੱਗੀ ਹੋਈ ਹੈ ਜੀ। ਬਾਕੀ ਤੁਸੀਂ ਦੇਖ ਹੀ ਰਹੇ ਹੋ ਸਾਰਾ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰ ਦਿਓ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਬਾ ਦਿਓ ਤਾਂ ਜੋ ਆਉਣ ਵਾਲੇ ਟਾਈਮ ਵਿੱਚ ਘਰਾਂ, ਕੋਠੀਆਂ, ਮਕਾਨਾਂ ਦੀ ਵੀਡੀਓ ਅਪਲੋਡ ਕਰੀਏ ਤੁਹਾਨੂੰ ਨੋਟੀਫਿਕੇਸ਼ਨ ਆ ਜਾਵੇ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।